ਦੋਸਤੋ, ਕਿੰਨੇ ਤਰ੍ਹਾਂ ਦੇ ਕੁੱਕੜ ਇਹਨਾਂ ਕੋਲ, ਬਾਈਆਂ ਕੋਲ। ਦੇਖੋ ਕਿੰਨੀ ਵੈਰਾਈਟੀ, ਅਲੱਗ-ਅਲੱਗ ਨਸਲਾਂ ਬਾਹਰ ਦੇ ਇੱਧਰਲੇ। ਨੇੜੇ ਕਰਕੇ ਦਿਖਾ ਵੀ ਸਾਰੇ ਇਹਨਾਂ ਨੂੰ, ਤੇ ਤਾਂ ਕਿ ਪਤਾ ਲੱਗੇ ਵੀ ਕਿੰਨੀ ਵੈਰਾਈਟੀ ਜਿਹੜੀ ਜਾਨਵਰ ਇੱਥੇ ਆਈ ਹੋਈ ਆ। ਉਹ ਤੁਸੀਂ ਸਾਹਮਣੇ ਦੇਖੋਗੇ ਚੂਹੇ ਜਿਹੜੇ, ਪਹਿਲੀ ਵਾਰ ਮੈਂ ਤਾਂ ਜ਼ਿੰਦਗੀ ਦੇਖਿਆ ਵੀ ਰੰਗ ਬਰੰਗੇ ਚੂਹੇ ਵੀ ਲੋਕ ਪਾਲਦੇ ਆ। ਦੇਖੋ ਕਿੰਨੇ ਤਰ੍ਹਾਂ ਦੇ ਜਾਨਵਰ ਨੇ ਬਾਈਆਂ ਕੋਲੇ, ਤੇ ਆਪਾਂ ਬਾਈਆਂ ਨਾਲ ਥੋੜੀ ਗੱਲਬਾਤ ਵੀ ਕਰਾਉਣੇ ਆ। ਆਪਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਜਾਨਵਰ ਨੇ ਉਹਨਾਂ ਬਾਰੇ ਆਪਾਂ ਤੁਹਾਨੂੰ ਦੱਸਦੇ। ਸਭ ਤੋਂ ਪਹਿਲਾਂ ਜਿਹੜੀ ਨਸਲ ਆ ਬਾਈ, ਮਾੜੀ ਦਿਓ ਜਾਣਕਾਰੀ।
ਇਹ ਲੱਕੇ ਆ ਬਈ।
ਇਹ ਲੱਕੇ ਨੇ?
ਹਾਂਜੀ, ਵਿੱਚੋਂ ਸੈਂਟੀਨੇਟ ਆ ਬਈ।
ਸੈਂਟੀਨੇਟ।
ਉਹ ਪਰੇ ਨਕਾਬ ਬਈ।
ਠੀਕ ਹੈ ਜੀ।
ਆਹ ਵੀ ਸੈਂਟੀਨੇਟ ਬਈ। ਉਹ ਮੁਖੀ ਆ, ਜਰਮਨ ਬਿਊਟੀ।
ਠੀਕ ਹੈ ਜੀ। ਠੀਕ ਹੈ ਜੀ।
ਸਰਾਜੇ ਆ, ਚੱਲੇ ਆ ਰੈੱਡ ਜੇ।
ਠੀਕ ਹੈ ਜੀ।
ਆ ਵੀ ਸਰਾਜੇ ਆ ਬਈ।
ਠੀਕ ਹੈ ਜੀ।
ਆ ਜੈਕੋਬਿਨ ਆ ਬਈ।
ਇਹ ਸਾਰੀਆਂ ਬਾਈ ਕਬੂਤਰਾਂ ਦੀਆਂ ਨਸਲਾਂ ਨੇ ਨਾ ਸਾਰੀਆਂ?
ਕਬੂਤਰਾਂ ਦੀਆਂ ਨਸਲਾਂ ਬਈ ਸਾਰੀਆਂ ਅੱਡੋ ਅੱਡ।
ਠੀਕ ਹੈ ਜੀ।
ਆਹ ਫਰਿੱਲ ਬੈਕ ਆ ਬਈ।
ਠੀਕ ਹੈ ਜੀ।
ਹਾਂਜੀ, ਆ ਗਿਣੀ ਪੈਗ ਆ ਜੀ।
ਠੀਕ ਹੈ ਜੀ।
ਆਹ ਫੈਂਟਲ ਕਬੂਤਰ ਜੀ।
ਠੀਕ ਹੈ ਜੀ।
ਆਹ ਵੀ ਫੈਂਟਲ ਕਬੂਤਰ ਆ ਬਈ।
ਹਾਂ, ਦੇਖੋ ਦਰਸ਼ਕੋ ਤੁਸੀਂ ਕਿੰਨੇ ਤਰ੍ਹਾਂ ਦੀ ਵੈਰਾਈਟੀ ਹੈ ਜਾਨਵਰਾਂ ਦੀ ਬਾਈ ਕੋਲੇ।
ਆਹ ਫੈਜੈਂਟ ਆ ਜੀ।
ਠੀਕ ਹੈ ਜੀ।
ਆਹ ਮੁਰਗਿਆਂ ਚ ਆ ਗਏ ਸਪਰਾਈਟ ਮੁਰਗੇ।
ਸਪਰਾਈਟ ਮੁਰਗੇ, ਇਹ ਕਿੱਥੋਂ ਦੀ ਨਸਲ ਹੈ ਵੀਰੇ?
ਹਾਂਜੀ, ਇਹ ਵੀ ਬਾਹਰ ਦੀਆਂ ਹੀ ਆ ਬਰੀਡਾਂ ਬਈ ਸਾਰੀਆਂ।
ਠੀਕ ਹੈ।
ਆਹ ਕੰਚੀਨ ਬੈਂਟਮ ਆ ਗਏ।
ਠੀਕ ਹੈ ਜੀ।
ਆਹ ਜੈਪਨੀਜ਼ ਬੈਂਟਮ ਆ ਗਏ ਬਈ।
ਜੈਪਨੀਜ਼ ਵੈਂਟਮ,
ਬੈਂਟਮ, ਹਾਂਜੀ। ਆਹ ਵੀ ਕੰਚੀਨ ਬੈਂਟਮ ਆ ਜੀ।
ਕੰਚੀਨ ਵੈਂਟਮ,
ਆਹ ਬੈਂਟਮ ਆਪਣੇ।
ਵੈਂਟਮ ਇਹ ਇੰਡੀਅਨ ਨੇ?
ਹਾਂਜੀ।
ਠੀਕ ਹੈ ਜੀ।
ਆਹ ਫਰਿੱਲ ਆ ਗਏ।
ਠੀਕ ਹੈ ਜੀ।
ਆਹ ਜਰਮਨ ਅੰਗੂਰਾ ਖਰਗੋਸ਼।
ਜਰਮਨ ਜਰਮਨ ਅੰਗੂਰਾ ਖਰਗੋਸ਼, ਮਾੜਾ ਕਲੋਜ਼ ਕਰਕੇ ਦਿਖਾਓ ਯਾਰ, ਬੜੇ ਸੋਹਣੇ ਨੇ, ਐਂ ਲੱਗਦਾ ਜਿਵੇਂ ਕੋਈ ਟਵਾਏ ਖਰੀਦਿਆ ਹੋਵੇ ਨਾ।
ਅੰਗੂਰਾ ਖਰਗੋਸ਼। ਆਹ ਸਿੰਪਲ ਖਰਗੋਸ਼ ਆ ਬਈ।
ਤੇ ਨੀਚੇ ਸਿੰਪਲ ਖਰਗੋਸ਼ ਆ ਗਏ,
ਹਾਂਜੀ।
ਮੈਂ ਦਿਖਾ ਰਿਹਾ ਨਾਲ ਨਾਲ।
ਆਹ ਬੈਂਟਮ ਆ ਬਈ।
ਇਹ ਵੀ ਵੈਂਟਮ ਜਿਹੜੇ ਆ ਕੇ ਮੁਰਗੇ ਆ ਗਏ।
ਹਾਂਜੀ, ਆਹ ਜਰਮਨ ਅੰਗੂਰਾ ਖਰਗੋਸ਼ ਹੀ ਆ।
ਇਹ ਵੀ ਖਰਗੋਸ਼ ਆ ਜਰਮਨ ਅੰਗੂਰਾ। ਔਰ ਨੀਚੇ ਬਾਈ ਸਰਾਜੇ ਕਬੂਤਰ, ਇਹ ਬਾਈ ਕਿੱਥੋਂ ਦੀ ਨਸਲ ਆ?
ਆਹ ਸਰਾਜੇ ਕਬੂਤਰ ਆ ਜੀ। ਹਾਂਜੀ, ਇਹ ਵੀ ਹੁਣ ਤਾਂ ਆਪਣੀ ਲੋਕਲ ਹੋਈਆਂ ਪਈਆਂ ਸਾਰਿਆਂ ਕੋਲ।
ਅੱਛਾ, ਲੋਕਲ ਮਿਲ ਜਾਂਦੀ ਆਪਣੀ।
ਹਾਂਜੀ।
ਠੀਕ ਹੈ ਜੀ। ਚਲੋ ਜੀ, ਆਪਣੇ ਕੋਲ ਮਿਲੀ ਫਲਾਵਰ ਬਰਾਊਨ ਕਲਰ ਜਿਹੜੀ ਆਪਣੀ ਹੈਗੀ ਆ, ਮੁਰਗਿਆਂ ਦੀ ਨਸਲ ਆ।
ਆਹ ਮਿਲੀ ਫਲਾਵਰ। ਹਾਂਜੀ, ਹਾਂ ਹਾਂ, ਮੁਰਗਿਆਂ ਦੀ ਨਸਲ ਆ ਜੀ।
ਠੀਕ ਹੈ ਜੀ।
ਆਹ ਲਾਭ ਬਾੜੇ।
ਲਵ ਬਰਡਸ, ਠੀਕ ਹੈ ਜੀ।
ਹਾਂਜੀ, ਆਹ ਵੀ ਕੰਚੀਨ ਮੁਰਗੇ ਜੀ।
ਕੰਚੀਨ ਮੁਰਗੇ, ਠੀਕ ਹੈ ਵੀਰੇ। ਉਹ ਨੀਚੇ ਵਾਲੇ ਕਬੂਤਰ ਜਿਹੜੇ ਲੱਕੇ ਕਬੂਤਰ, ਦੇਖੋ ਤੁਸੀਂ ਪਿੱਛੋਂ ਤੁਹਾਨੂੰ ਪਤਾ ਲੱਗਦਾ ਉਹ ਲੱਕੇ ਕਬੂਤਰ ਆਮ ਹੀ ਮਸ਼ਹੂਰ ਆ।
ਆਹ ਲੱਕੇ ਆ ਜੀ। ਹਾਂਜੀ।
ਲੱਕਾ ਕਬੂਤਰ ਅਗਲਾ ਕਹਿ ਜਾਂਦਾ ਵੀ।
ਆਹ ਪਰਸ਼ੀਅਨ ਕੈਟ।
Persian cat, ਇਹ ਬਾਈ ਬਾਹਰ ਦੀ ਹੈ।
ਹਾਂਜੀ ਹਾਂਜੀ, ਬਾਹਰ ਦੀ।
ਪਰਸ਼ੀਅਨ ਕੈਟ ਤੁਸੀਂ ਦੇਖੋ, ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਈ ਸੀ, ਬਹੁਤ ਸੋਹਣੀ ਬਿੱਲੀ ਆ।
ਹਾਂਜੀ ਹਾਂਜੀ। ਆਹ ਉਹ ਸ਼ਾਮੂ ਮੁਰਗੇ।
ਠੀਕ ਹੈ ਜੀ।
ਹਾਂਜੀ, ਆਹ ਪਾਲਿਸ਼ ਕੈਪ ਆ ਜੀ।
ਪਾਲਿਸ਼ ਕੈਪ, ਆਹ ਪਾਲਿਸ਼ ਕੈਪ ਹੈ ਜੀ, ਦੇਖੋ ਤੁਸੀਂ।
ਹਾਂਜੀ ਹਾਂਜੀ।
ਤੇ
ਆਹ ਲੱਕੇ ਆ ਜੀ।
ਲੱਕੇ ਆ, ਠੀਕ ਹੈ ਜੀ।
ਹਾਂਜੀ, ਆਹ ਵੀ ਪਾਲਿਸ਼ ਕੈਪ ਆ।
ਠੀਕ ਹੈ ਜੀ, ਪਾਲਿਸ਼ ਕੈਪ। ਉੱਪਰ ਵਾਲੇ ਬਾਈ ਜਿਹੜੇ ਜਾਨਵਰ ਨੇ, ਤੋਤੇ ਨੇ, ਉਹ
ਉਹ ਕਾਕਟੇਲ ਆ ਤੇ ਵਿੱਚ ਡਾਵ ਆ ਜੀ, ਡਾਇਮੰਡ ਡਾਵ।
ਕਾਕਟੇਲ ਤੇ ਡਵ, ਡਾਇਮੰਡ ਡਵ।
ਹਾਂਜੀ।
ਠੀਕ ਹੈ ਜੀ।
ਆਹ ਬੈਂਟਮ ਮੁਰਗੇ ਜੀ।
ਵੈਂਟਮ ਮੁਰਗੇ, ਜ਼ਿਆਦਾ ਵੈਰਾਈਟੀ ਵੈਂਟਮ ਮੁਰਗਿਆਂ ਦੀ ਹੈ ਨਾ।
ਹਾਂਜੀ, ਉਹ ਸਿਲਕੀ ਹੈ ਜੀ, ਜਿਹਦੇ ਕੈਪ ਆ ਸਿਰ ਤੇ।
ਅੱਛਾ, ਉਹ ਸਿਲਕੀ ਹੈ ਜਿਹੜਾ ਬਲੈਕ ਕਲਰ ਦਾ।
ਹਾਂਜੀ
ਓਕੇ ਓਕੇ ਓਕੇ, ਠੀਕ ਹੈ ਜੀ।
ਹਾਂਜੀ। ਆਹ ਸਰਾਜੇ ਤੇ ਮੁਖੀ ਕਬੂਤਰ ਹੈ ਜੀ।
ਸਰਾਜੇ ਦੇ ਮੂਵੀ ਕਬੂਤਰ।
ਹਾਂਜੀ।